ਘਰ-ਬਾਰ ਛੱਡ ਕੇ ਤੇ ਆਪਦਾ, ਤੇ ਬਈ ਇਹਨਾਂ ਦਾ ਰਹਿਣਾ ਸਹਿਣਾ, ਨਹਾਉਣਾ ਧੋਣਾ ਭਾਈ ਇਹਨਾਂ ਦੇ ਇਹੋ ਜਿਹੇ ਢਾਬਿਆਂ ਤੇ ਹੀ ਹੁੰਦਾ ਹੈਗਾ। 4 ਅਗਸਤ 2025, ਦਿਨ ਸੋਮਵਾਰ, ਤੇ ਆਪਾਂ ਇਸ ਟਾਈਮ ਖੜੇ ਆਂ ਕਾਨਪੁਰ ਤੋਂ, ਤੇ ਜਦੋਂ ਫਤਿਹਪੁਰ ਨੂੰ ਆਉਂਦੇ ਆ ਤਾਂ ਫਤਿਹਪੁਰ ਦੇ ਬਾਰਡਰ ਤੇ ਪਹਿਲਾ ਪਿੰਡ ਪੈਂਦਾ, ਤੇ ਆਪਾਂ ਉੱਥੇ ਰਾਤ ਦਾ ਰਹਿਣਾ ਬਸੇਰਾ ਕੀਤਾ ਵਾ ਸੀ। ਤੇ ਜਿਵੇਂ ਬਿੱਲੀ ਆਪਦੇ ਬਲੂੰਗੜੇ ਨੂੰ ਸੱਤ ਘਰ ਲੈ ਕੇ ਜਾਂਦੀ ਹੈ, ਤੇ ਉਹ ਗੱਲਬਾਤ ਆਪਣੀ ਸੀ। ਪਹਿਲਾਂ ਭਾਈ ਉਹ ਜਿੱਥੇ ਦੇਖੀ ਨੇ ਸ਼ੈੱਡ ਆ, ਉੱਥੇ ਆਪਾਂ ਦਿੱਲੀ ਬਿਸਤਰਾ ਲਾਇਆ ਸੀ, ਟੈਂਟ ਗੱਡਿਆ ਸੀ, ਤੇ ਫਿਰ ਉੱਥੋਂ ਪੱਟ ਕੇ ਤੇ ਆ ਬਾਈ ਦੀ ਦੁਕਾਨ ਦੇ ਮੂਹਰੇ ਲਿਆਏ। ਤੇ ਬਾਈ ਨੇ ਟਾਈਮ ਨਾਲ ਦੁਕਾਨ ਖੋਲ੍ਹਣੀ ਸੀ, ਤੇ ਭਾਈ ਕਹਿੰਦਾ ਤੁਸੀਂ ਨਾਲ ਦੇ ਸ਼ੈੱਡ ਥੱਲੇ ਹੋ ਜਾਓ, ਤੇ ਫਿਰ ਆਪਾਂ ਉੱਥੇ ਲਾ ਲਿਆ ਤੰਬੂ ਆਪਦਾ। ਤੇ ਰੱਬ ਦੀ ਗੱਲ ਕਰੀਏ, ਰੱਬ ਰਾਤ ਦਾ ਹੀ ਰੇਸ ਜੀ ਕਦੇ ਵਧਾ ਲੈਂਦਾ ਤੇ ਕਦੇ ਘਟਾ ਲੈਂਦਾ ਹੈਗਾ। ਇਹ ਗੱਲਬਾਤ ਚੱਲੀ ਜਾਂਦੀ ਹੈ, ਸਾਰੀ ਰਾਤ ਦਾ ਹੀ ਮੀਂਹ ਪਈ ਜਾਂਦਾ ਹੈਗਾ। ਤੇ ਆਪਾਂ ਸੋਚਿਆ ਸੀ ਵੀਡੀਓ ਛੋਟੀ ਹੈ ਤੇ ਰਾਤ ਹੀ ਕੱਟ ਵੱਢ ਕੇ ਤੇ ਅਪਲੋਡ ਲਾ ਲਈ ਸੀ, ਭਾਈ ਟਾਈਮ ਨਾਲ ਤੁਰ ਪਾਂਗੇ। ਤੇ ਫਤਿਹਪੁਰ ਇੱਥੋਂ 40 ਕਿਲੋਮੀਟਰ ਹੈ, ਵੀ ਸੂਰਜ ਦੇਖਦੇ ਦੇਖਦੇ ਨੂੰ ਤੇ ਆਪਾਂ ਫਤਿਹਪੁਰ ਜਾ ਵੜਾਂਗੇ। ਤੇ ਰੱਬ ਕਹਿੰਦਾ ਭਾਈ ਤੁਸੀਂ ਫਤਿਹਪੁਰ ਦੇ ਹਜੇ ਸੁਪਨੇ ਨਾ ਲਓ ਤੇ ਮੇਰੇ ਰੰਗ ਦੇਖੋ ਕੀ ਬਣਾ ਰਿਹਾ ਮੈਂ। NH 19 national highway ਵਗਦਾ ਹੋਇਆ, ਇਹਦੇ ਮੂੰਹ ਕੰਨੀ ਦੇਖੀ ਜਾਂਦੇ ਤੇ ਰੱਬ ਦੇ ਮੂੰਹ ਕੰਨੀ ਦੇਖੀ ਜਾਂਦੇ ਆ। ਤੇ ਇਧਰੋਂ ਬਾਈ ਨੇ ਜਦੋਂ ਦੀ ਦੁਕਾਨ ਖੋਲੀ ਹੈ, ਉਦੋਂ ਕੱਪੀ ਚਾਹ ਦੀ ਕਰਾ ਲੈਂਦੇ ਆ ਤੇ ਪੀ ਲੈਂਦੇ ਆ। ਤੇ ਇੱਧਰ ਆਪਣੇ ਨਾਲ ਦੇ ਸਾਥੀ ਬੈਠੇ ਆ, ਫੋਨ ਚ ਉਂਗਲਾਂ ਮਾਰੀ ਜਾਂਦੇ ਤੜਕੇ ਦੇ, ਹੋਰ ਤਾਂ ਕੋਈ ਗੱਲਬਾਤ ਕਰ ਨਹੀਂ ਸਕਦੇ, ਨਾ ਇੱਥੇ ਕੋਈ ਦੇਖਣ ਵਾਲੀ ਚੀਜ਼ ਹੈ। ਆਪਣੇ ਬਿੱਟੂ ਬਾਈ ਜੀ ਬੈਠੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਖਰਾਬ ਹੀ ਹੈ ਜੀ, ਬਸ ਤਾਂ ਜਦੋਂ ਦੇ ਉੱਠੇ ਆਂਗੇ ਦੰਦ ਦੁੰਦ ਰਗੜ ਲਏ ਤੇ ਚਾਹ ਪੀ ਲਈ ਤਿੰਨ ਚਾਰ ਵਾਰੀ ਇਧਰੋਂ ਬਾਈਆਂ ਤੋਂ ਹੋਟਲ ਤੋਂ, ਤੇ ਕੋਈ ਖਾ ਪੀ ਲਵਾਂਗੇ, ਇੱਥੇ ਬੈਠੇ ਝਾਕੀ ਜਾਂਦੇ ਆ ਜੀ। ਜਿਵੇਂ ਹੀ ਮੀਂਹ ਹਟ ਗਿਆ ਤੇ ਆਪਾਂ ਫਿਰ ਗਾਂਹ ਦਾ ਜਿਹੜਾ ਸਫ਼ਰ ਆ ਸ਼ੁਰੂ ਕਰਾਂਗੇ। ਬਣੇ ਰਹੋ ਜੀ ਤੁਸੀਂ ਸੰਦੀਪ ਦੇ ਬਲੌਗ ਦੇ ਨਾਲ। ਬਹੁਤ ਧੰਨਵਾਦ ਜੀ।
ਠੀਕ ਹੈ, ਬੜੀ ਸੋਹਣੀ ਗੱਲ ਦੇ ਨਾਲ ਸਵੇਰ ਅੱਜ ਦੀ। ਤੇ ਇੱਧਰ ਆਪਣੇ ਹਰਪਾਲ ਬਾਈ ਜੀ, ਆਹ ਲਓ ਟੂਟੀ ਫੜੋ ਬਾਈ ਜੀ। ਪਹਿਲਾਂ ਤਾਂ ਅੱਜ ਮੈਂ ਵੀ ਇਹ ਬਿੱਟੂ ਬਾਈ ਵਾਲੀ ਟੂਟੀਆਂ ਜਿਹੀਆਂ ਲਾ ਕੇ ਦੇਖਦਾ ਕਿਵੇਂ ਆਵਾਜ਼ ਆਉਂਦੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਬਈ ਇੰਤਜ਼ਾਰ ਕਰੀ ਜਾਂਦੇ ਆ, ਇੰਤਜ਼ਾਰ ਹੀ ਕਰ ਸਕਦੇ ਆ ਨਾ। ਤੇ ਮੀਂਹ ਰੁਕੂਗਾ ਤਾਂ ਆਪਾਂ ਅੱਗੇ ਚੱਲਾਂਗੇ। ਇਹ ਤੜਕੇ ਦਾ ਹੀ ਮੀਂਹ ਪਈ ਜਾਂਦਾ ਸੀ, ਜਿਵੇਂ ਤੁਹਾਨੂੰ ਰਾਤ ਵੀ ਪਤਾ ਸੀਗਾ ਵੀ ਰਾਤ ਵੀ ਆਪਾਂ ਮੀਂਹ ਦੇ ਵਿੱਚ ਹੀ ਆਏ ਸੀਗੇ ਤੇ ਤੜਕੇ ਵੀ ਮੀਂਹ ਸਟਾਰਟ ਹੋ ਗਿਆ ਜੀ। ਫਿਰ ਮੀਂਹ ਚੱਲੀ ਜਾਂਦਾਗਾ, ਮੀਂਹ ਨੂੰ ਬਸ ਦੇਖੀ ਜਾਂਦੇ ਆ ਤੇ ਚਾਹ ਪੀ ਲੈਂਦੇ ਆ, ਦੇਖ ਲੈਂਦੇ ਆ ਤੇ ਚਾਹ ਪੀ ਲੈਂਦੇ ਆ। ਕੋਈ ਨਹੀਂ, ਫਿਰ ਇੰਤਜ਼ਾਰ ਕਰਦੇ ਆ, ਰੁਕਦਾ ਮੀਂਹ ਤੇ ਫਿਰ ਆਪਾਂ ਚੱਲਦੇ ਆ ਅੱਗੇ। ਅੱਗੇ ਆਪਾਂ ਅੱਜ ਜਾਣਾਗਾ ਫਤਿਹਪੁਰ ਸਾਹਿਬ।
ਹਾਂਜੀ ਹਾਂਜੀ।
ਫਤਿਹਪੁਰ ਚੱਲਾਂਗੇ ਤੇ ਉੱਥੇ ਗੁਰਦੁਆਰਾ ਸਾਹਿਬ ਹੈਗਾ, ਉੱਥੇ ਤੁਹਾਨੂੰ ਜ਼ਰੂਰ ਮੱਥਾ ਟਿਕਾਵਾਂਗੇ ਜੀ ਤੇ ਆਪ ਵੀ ਟੇਕਾਂਗੇ ਜੀ। ਸਤਿ ਸ੍ਰੀ ਅਕਾਲ ਜੀ।
ਠੀਕ ਹੈ। ਤੇ ਰੱਬ ਥੋੜਾ ਜਿਹਾ ਠੰਮਾ ਪਾ ਲੇ ਤੇ ਫਿਰ ਆਪਾਂ ਫਤਿਹਪੁਰ ਨੂੰ ਅੱਗੇ ਨੂੰ ਚਾਲੇ ਪਾਈਏ। ਆਪਾਂ ਤਾਂ ਰੱਬ ਦੇ ਮੂੰਹ ਕੰਨੀ ਦੇਖੀ ਜਾਂਦੇ ਹਾਂ ਵੀ ਭਾਈ ਥੋੜਾ ਜਿਹਾ ਹਟ ਜਾ ਤੇ ਫਿਰ ਅਸੀਂ ਅੱਗੇ ਦਾ ਸਫ਼ਰ ਸ਼ੁਰੂ ਕਰੀਏ। ਤੇ ਇੱਧਰ ਆਪਣੇ ਨੀਸ਼ੂ ਬਾਈ ਲਾਮਲੇਟ ਹੋਏ ਪਏ ਨੇ। ਆ ਲਓ ਬਾਈ, ਫੜੋ ਟੂਟੀ ਜੀ। ਆ ਲਓ, ਆ ਲਓ, ਆ ਫੜੋ ਟੂਟੀ। ਹਾਂਜੀ, ਤੇ ਆ ਆਪਣਾ ਰਾਤ ਦਾ ਟਿਕਾਣਾ ਸੀਗਾ।
ਆਹ ਗਿੱਟੀਆਂ ਜੀਆਂ ਆਪਾਂ ਜਿਹੜੇ ਕੱਪੜੇ ਧੋਣ ਵਾਸਤੇ ਇਸਤੇਮਾਲ ਕਰਦੇ ਨੇ, ਇਹ ਉਦਾਂ ਹੀ ਗਿੱਟੀਆਂ ਨੇ ਜੀ। ਤੇ ਆਹ ਦੇਖੋ, ਬੜੀ ਘੈਂਟ ਚੀਜ਼ ਹੈ ਇਹ, ਬਸ ਨਜ਼ਾਰਾ ਜਿਹਾ ਆਉਂਦਾ ਹੈਗਾ ਇਹਨੂੰ ਹੱਥ 'ਚ ਫੜ ਕੇ, ਅਮੀਰੀ ਫੀਲ ਹੁੰਦੀ ਹੈ ਜੀ। ਬਸ ਆਪਾਂ ਹੁਣ ਇਹੀ ਕਹਿੰਦੇ ਆ ਜੀ, ਬਰਸਾਤ ਛੇਤੀ ਰੁਕੇ ਤੇ ਸਫ਼ਰ ਕੱਢੀਏ।
ਬਾਈ ਤਾਂ ਕੁਛ ਨਹੀਂ ਕਹਿੰਦਾ, ਬਾਈ ਤਾਂ ਕਹਿੰਦਾ ਪਏ ਰਹੋ। ਬਾਈ ਨੂੰ ਵੀ ਪਤਾ ਵੀ ਮੀਂਹ ਪਈ ਜਾਂਦਾ, ਹੁਣ ਭਾਈ ਕਿੱਧਰ ਜਾ ਸਕਦੇ ਹੈਗੇ ਆ। ਤੇ ਰਾਤ ਦਾ ਰਹਿਣਾ ਵਸਣਾ ਆਪਣਾ ਇੱਥੇ ਸੀਗਾ ਤੇ ਬਿੱਲੀ ਦੇ ਕਤੂੰਗੜਿਆਂ ਤਰ੍ਹਾਂ ਤੀਜੇ ਥਾਂ ਆਪਣਾ ਟੈਂਟ ਜਿਹਾ ਪੱਟ ਕੇ ਤੇ ਜੁੱਲੀ ਬਿਸਤਰਾ ਚੱਕ ਕੇ ਇੱਥੇ ਲਿਆਏ ਆ। ਤੇ ਇੱਧਰ ਆਪਣੇ ਨਾਲ ਦੇ ਸਾਈਕਲ ਖੜੇ ਨੇ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਮੀਂਹ 'ਚ ਹੀ ਆਉਂਦੇ ਆ ਤੇ ਜਰ ਫੜੀ ਖੜੇ ਆ ਚੱਕੇ। ਤੇ ਇਹਨਾਂ ਦੇ ਵਿਚਾਰਿਆਂ ਤੇ ਕੱਪੜਾ ਕੁੱਪੜਾ ਮਾਰਦੇ ਆ ਤੇ ਫਿਰ ਰੱਬ ਰੋਕਦਾ ਤੇ ਫਿਰ ਅੱਗੇ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਦੇ ਆ। ਸਮਾਨ ਸੱਲਾ ਸਾਰਾ ਇੱਥੇ ਇਕੱਠਾ ਕਰੀ ਬੈਠੇ ਆ ਤੇ ਇਧਰੋਂ ਵਗਦਾ ਹੋਇਆ NH national highway. ਨਵੀਂ ਵੀਡੀਓ, ਨਵੇਂ ਬਲੌਗ 'ਚ ਭੈਣ ਭਰਾ, ਮਾਤਾ ਬਜ਼ੁਰਗ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ NH 19 national highway ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਗੱਲਬਾਤ ਹੈ ਇਸ ਨੈਸ਼ਨਲ ਹਾਈਵੇ ਦੀ, ਵੱਡੇ ਵੱਡੇ ਗੱਡਖਾਨੇ ਜਾਂਦੇ ਆ ਇਹਦੇ ਉੱਤੋਂ ਦੀ। ਲੋ ਜੀ, ਮੀਂਹ ਨੇ ਥੋੜਾ ਜਿਹਾ ਠੰਮਾ ਪਾਇਆ ਹੈ ਤੇ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਆਂ। ਤੇ ਪਹਿਲਾਂ ਕੱਪੜਾ ਕੁੱਪੜਾ ਮਾਰ ਲਈਏ, ਜੰਗਾਲ ਜੰਗੂਲ ਬਹੁਤ ਫੜੀ ਬੈਠਾ ਹੈ ਸਾਈਕਲ ਦੇ ਚੱਕੇ ਚੁੱਕੇ ਜੇ। ਵੈਸੇ ਤਾਂ ਅੱਜ ਮੀਂਹ ਪਈ ਜਾਂਦਾ, ਫੇਰ ਹੀ ਹੋ ਜਾਣਾ, ਫਿਰ ਇੱਕ ਵਾਰੀ ਕੱਪੜਾ ਮਾਰਿਆ ਤਾਂ ਤਸੱਲੀ ਹੋ ਜਾਂਦੀ ਹੈ।
ਸਮਾਂ ਜਿਹੜਾ 3:30 ਵਜੇ ਦੇ ਲਵੇ ਤਵੇ ਹੋ ਗਿਆ ਤੇ ਪੈਂਡਾ ਆਪਾਂ ਸੋਹਣਾ ਨਿਬੇੜ ਲਿਆ। ਜੈ ਹਿਸਾਬ ਨੇ ਰੱਬ ਨੇ ਅੜਿੱਕਾ ਜਿਹਾ ਲਾ ਰੱਖਿਆ ਸੀਗਾ। ਕਿਣ ਮਿਣ ਕਿਣ ਮਿਣ ਪਈ ਜਾਂਦੀ ਸੀ ਤੇ ਹੁਣ ਵੀ ਪਈ ਜਾਂਦੀ ਆ। ਤੇ ਨਾਲ ਦੇ ਆਪਣੇ ਸਾਥੀ ਕਹਿੰਦੇ ਭਾਈ ਕੱਪੀ ਕੱਪੀ ਚਾਹ ਦੀ ਪੀ ਲਈਏ, ਤੇ ਇੱਧਰ ਮਾਮਾ ਢਾਬਾ ਆਇਆ ਸੀਗਾ, ਨਾਲ ਦੀ ਨਾਲ ਗੱਡੀਆਂ ਜਿਹੜੀਆਂ ਸਾਈਡ ਤੇ ਲਾ ਲਈਆਂ। ਤੇ ਇੱਧਰ ਸਾਰੇ ਗੱਡਖਾਨੇ ਖੜੇ ਆ, ਜਿਹਨੂੰ ਟਰੱਕ ਵੀ ਕਹਿੰਦੇ, ਘੋੜੇ ਵੀ ਕਹਿੰਦੇ ਭਾਈ। ਤੇ ਆਪਣੇ ਵੀਰ ਭਰਾ ਪਰਦੇਸੀ ਜਿਹੜੇ ਰਾਤਾਂ ਨੂੰ ਨੀਂਦਰਾਂ ਕੱਟ ਕੱਟ ਕੇ ਚਲਾਉਂਦੇ ਆ, ਘਰ ਬਾਰ ਛੱਡ ਕੇ ਤੇ ਆਪਦਾ, ਤੇ ਬਈ ਇਹਨਾਂ ਦਾ ਰਹਿਣਾ ਸਹਿਣਾ, ਨਹਾਉਣਾ ਧੋਣਾ ਭਾਈ ਇਹਨਾਂ ਦੇ ਇਹੋ ਜਿਹੇ ਢਾਬਿਆਂ ਤੇ ਹੀ ਹੁੰਦਾ ਹੈਗਾ। ਤੇ ਆਪਾਂ ਦਿਖਾਉਂਦੇ ਆ ਕੀ ਗੱਲਬਾਤ ਹੁੰਦੀ ਹੈ, ਕਿਵੇਂ ਇਹਨਾਂ ਦਾ ਕੱਪੜਾ ਲੱਤਾ ਧੋਂਦੇ ਆ ਤੇ ਕਿਵੇਂ ਆਪਦਾ ਨਹਾਉਂਦੇ ਆ। ਤੇ ਹੋਟਲਾਂ ਤੇ, ਜਿਵੇਂ ਵੱਡੇ ਹੋਟਲ ਹਾਈਵੇ ਤੇ ਬਣੇ ਹੁੰਦੇ ਆ, ਤੇ ਉੱਥੇ ਬਈ ਦੇਖੋਗੇ ਤੁਸੀਂ ਇਹੋ ਜਿਹੀ ਪਾਰਕਿੰਗ ਬਣੀ ਹੁੰਦੀ ਹੈ ਤੇ ਉੱਥੇ ਇਹੋ ਜਿਹੇ ਵੱਡੇ ਵੱਡੇ ਗੱਡਖਾਨੇ ਤੁਹਾਨੂੰ ਆਮ ਹੀ ਮਿਲਣਗੇ ਖੜੇ। ਤੇ ਜਿਵੇਂ ਹਾਈਵੇ ਚੱਲੀ ਜਾਂਦਾ ਤੇ ਉਹਨਾਂ ਦੇ ਜ਼ਿਆਦਾਤਰ ਇਹ ਗੱਡਖਾਨੇ ਜਾਂਦੇ ਆ। ਤੇ ਜਿਹੜਾ ਕਹਿ ਸਕਦੇ ਆ ਟਰਾਂਸਪੋਰਟ ਦਾ ਸਟਾਕ ਆ, ਜਿਹੜੇ ਆਪਣੇ ਵੀਰ ਭਰਾ ਜਿਹੜੇ ਰਾਤਾਂ ਜਾਗ ਜਾਗ ਕੇ ਤੇ ਘਰ ਪਰਿਵਾਰ ਛੱਡ ਕੇ ਦੂਰ ਦੁਰਾਡੇ ਚੱਲਦੇ ਨੇ, ਉਹ ਇਹ ਹੀ ਢੋਂਦੇ ਨੇ ਵਿਚਾਰੇ, ਇਹਨਾਂ ਦੇ ਨਾਲ ਹੀ ਆਉਂਦਾ। ਤੇ ਇਹ ਆ ਭਾਈ ਇੱਥੇ ਹੋਦੀ ਬਣੀ ਵੀ, ਤੇ ਜਿਹੜੇ ਡਰਾਈਵਰ ਭਰਾ ਆ ਆਪਣੇ ਇੱਥੇ ਹੀ ਨਹਾਉਂਦੇ ਧੋਂਦੇ ਆ ਤੇ ਇੱਥੇ ਕੱਪੜੇ ਧੋਂਦੇ ਆ। ਸਾਈਡ ਤੇ ਤੁਸੀਂ ਚਾਰੇ ਪਾਸੇ ਦੇਖੋਗੇ। ਹਾਂਜੀ ਹਾਂਜੀ, ਲੰਘ ਜਾ, ਲੰਘ ਜਾ ਭਾਈ, ਲੰਘ ਜਾ, ਲੰਘ ਜਾ। ਤੇ ਆ ਚਾਰੇ ਪਾਸੇ ਦੇਖੋਗੇ ਤੁਸੀਂ ਪੱਕੀ ਫਰਸ਼ ਬਣਾਈ ਵੀ ਹੈ ਤੇ ਇਹਦੇ ਆਸੇ-ਪਾਸੇ ਖਾਲੀ ਜਿਹੀ ਬਣੀ ਵੀ ਹੈ ਪਾਣੀ ਨਿਕਲਣ ਨੂੰ। ਤੇ ਇੱਥੇ ਆਪਦੇ ਕੱਪੜੇ ਧੋ ਲੈਂਦੇ ਆ ਤੇ ਇੱਥੇ ਹੀ ਇਹ ਨਹਾ ਲੈਂਦੇ ਆ। ਤੇ ਇੱਧਰ ਆਹ ਤਣੀਆਂ ਜਿਹੀਆਂ ਬੰਨੀਆਂ ਹੋਈਆਂ ਦਰਖਤਾਂ ਦੇ ਨਾਲ, ਇੱਥੇ ਸੁਕਾ ਸਕੂ ਲੈਂਦੇ ਆ। ਤੇ ਇੱਧਰ ਰੱਖਿਆ ਹੋਇਆ ਪੀਟਰ ਖੂਹ ਦੇ ਉੱਤੇ ਪਾਣੀ ਚੱਕਣ ਵਾਸਤੇ, ਤੇ ਆਹ ਪਾਈਪ ਸਿੱਧੀ ਉਹ ਟੈਂਕੀ 'ਚ ਜਾਂਦੀ ਹੈ। ਤੇ ਪਿਛਲੇ ਪਾਸੇ ਝੋਨਾ ਲੱਗਿਆ ਵਾ ਤੇ ਰੱਬ ਨੇ ਸੋਹਣਾ ਮਾਹੌਲ ਬਣਾਇਆ ਵਾ, ਝੋਨੇ 'ਚ ਪਾਣੀ ਦਿਖਦਾ। ਇਹ ਰੱਬ ਦੀ ਕਰਾਮਾਤ ਹੀ ਹੈ। ਇਹ ਗੱਲਬਾਤ ਆਪਣੇ ਪਰਦੇਸੀ ਭਰਾਵਾਂ ਦੀ, ਜਿਹੜੇ ਘਰ ਪਰਿਵਾਰ ਛੱਡ ਕੇ ਆਪਦਾ ਤੇ ਐਡੇ ਐਡੇ ਗੱਡਖਾਨੇ ਲੈ ਕੇ ਰੱਬ ਦੇ ਆਸਰੇ ਤੁਰੇ ਫਿਰਦੇ ਰਹਿੰਦੇ ਆ ਐਡੀਆਂ ਐਡੀਆਂ ਵੱਡੀਆਂ ਰੋਡਾਂ ਤੇ। ਇਹਨਾਂ ਦਾ ਵੀ ਜਿਗਰਾ ਹੁੰਦਾ ਹੈਗਾ ਵੀ ਇਹ ਗੱਲਬਾਤ ਹੈ ਵੀ ਸਾਰੇ ਦਿਹਾੜੀ ਸਾਰੀ ਰਾਤ ਐਡੇ ਐਡੇ ਗੱਡਖਾਨੇ ਲੈ ਕੇ ਤੁਰਨਾ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ ਗੀ। ਇਹ ਵੀ ਕੋਈ ਜਿਗਰੇ ਵਾਲਾ ਹੀ ਲੈ ਕੇ ਜਾਂਦਾ ਹੈਗਾ।
ਅੱਜ ਕੱਲ੍ਹ ਤੇ ਪਰਸੋਂ ਕਿੱਥੇ, ਇਹ ਗੱਲਬਾਤ ਹੁੰਦੀ ਹੈ। ਇਹਨਾਂ ਦਾ ਵੀ ਇੰਡੀਆ ਵਾਲਾ ਹਿਸਾਬ ਹੀ ਹੈ ਵੀ ਇਹ ਵੀ ਸਾਰੀ ਇੰਡੀਆ 'ਚ ਤੁਰੇ ਫਿਰਦੇ ਰਹਿੰਦੇ ਵਿਚਾਰੇ। ਦੋ ਦੋ ਤਿੰਨ ਤਿੰਨ ਮਹੀਨਿਆਂ ਤੋਂ ਕਦੇ ਘਰੇ ਜਾਣਾ ਪੈਂਦਾ ਇਹਨਾਂ ਨੂੰ ਵਿਚਾਰਿਆਂ ਨੂੰ। ਤੇ ਉਹ ਵੀ ਗੱਲ ਇਹ ਬਾਤ ਹੈ ਵੀ ਜਦੋਂ ਗੱਡੀਆਂ ਆਪਦੇ ਪਿੰਡਾਂ ਨੂੰ ਤੇ ਆਪਦੇ ਦੇਸਾਂ ਨੂੰ ਤੇ ਆਪਦੇ ਸ਼ਹਿਰਾਂ ਨੂੰ ਪਹੁੰਚਦੀਆਂ ਤੇ ਉਦੋਂ ਘਰੇ ਪਹੁੰਚਦੇ, ਆਪਦੇ ਪਰਿਵਾਰ ਨਾਲ ਮਿਲਦੇ ਆ। ਇਹ ਗੱਲਬਾਤ ਹੈ। ਤੇ ਇੱਧਰੋਂ ਥੋੜ੍ਹਾ ਜਿਹਾ ਤਾਂਹ ਨੂੰ ਦੇਖੀਏ ਤਾਂ ਸੂਰਜ ਮਹਾਰਾਜ ਨੇ ਵੀ 5-6 ਦਿਨਾਂ ਬਾਅਦ ਥੋੜ੍ਹੀ ਝਾਤੀ ਮਾਰੀ ਹੈ ਤੇ ਊਂ ਭੂਰ ਜਿਹੀ ਪਈ ਜਾਂਦੀ ਹੈ। ਭੂਰ ਜਿਹੀ ਤਾਂ ਅੱਜ ਹਟੀ ਨਹੀਂ ਤੇ ਆਪਣੇ ਸਾਥੀ ਹੱਥ ਮਾਰੀ ਜਾਂਦੇ, ਭਾਈ ਚਾਹ ਦੀ ਕੱਪੀ ਆ ਗਈ ਤੇ ਘੁੱਟ ਘੁੱਟ ਪੀ ਲਈਏ ਤੇ ਫਿਰ ਅੱਗੇ ਦਾ ਸਫ਼ਰ ਹੈ ਜਿਹੜਾ ਆਪਣਾ 25 ਕਿਲੋਮੀਟਰ ਦੇ ਲਵੇ ਤਵੇ ਰਹਿ ਗਿਆ ਤੇ ਉਹ ਖਿੱਚ ਲਈਏ, ਸੋਹਣਾ ਨਿਬੜੀ ਜਾਂਦਾ। ਤੇ ਹਜੇ ਤੱਕ ਮੌਸਮ ਸਾਫ਼ ਆ, ਹੁਣ ਤੱਕ ਹੀ ਇਹ ਵੀ ਊਂ ਭੂਰ ਪੈਂਦੀ ਆ, ਪਰ ਉਹ ਗੱਲਬਾਤ ਨਹੀਂ ਵੀ ਮੀਂਹ ਜ਼ਿਆਦੇ ਆ। ਤੇ ਖਿੱਚ ਕੇ ਤੇ ਆਪਾਂ ਆਪਣੇ ਜਿਹੜੀ ਜਗ੍ਹਾ ਤੇ ਪਹੁੰਚਣਾ ਗੁਰਦੁਆਰਾ ਸਾਹਿਬ, ਉੱਥੇ ਪਹੁੰਚੀਏ। ਤੇ ਆਹ ਹਾਲਾਤ ਬਣੇ ਪਏ ਨੇ ਬੈਗਾਂ ਦੇ ਮੀਂਹ ਦੇ ਕਰਕੇ, ਤੇ ਸਾਈਕਲ ਦਾ ਵੀ ਹਾਲਾਤ ਥੋੜ੍ਹਾ ਜਿਹਾ ਖਸਤਾ ਹੋਇਆ ਪਿਆ ਹੈਗਾ, ਕਿਉਂਕਿ ਪਾਣੀ 'ਚ ਚੱਲੀ ਜਾਂਦੇ ਆ ਸਾਈਕਲ ਆਪਣੇ, ਉਹਦੇ ਕਰਕੇ ਥੋੜ੍ਹਾ ਜਿਹਾ ਜੰਗਾਲ ਜੰਗੂਲ ਚੱਕੇ ਫੜੇ ਹੋਏ ਆ। ਤੇ ਆਸੇ ਪਾਸੇ ਬੈਗਾਂ 'ਚ ਸਾਰੇ ਪਾਣੀ ਨਾਲ ਭਰਿਆ ਪਿਆ, ਕਿਉਂਕਿ ਗੱਡੇ ਵੱਡੇ ਹਾਈਵੇ ਆ ਤੇ ਜਦੋਂ ਵਿਚਾਰੇ ਟਰੱਕਾਂ ਵਾਲੇ ਬਾਈ ਕੀ ਕਰਨ ਮੱਲੋ ਜੋਰੀ, ਕਿਉਂਕਿ ਤੇਜ਼ ਜਾਂਦਾ ਤੇ ਉਦੋਂ ਮਾੜਾ ਮੋਟਾ ਪਾਣੀ ਪੈਂਦਾ ਹੀ ਰਹਿੰਦਾ। ਤੇ ਆਪਾਂ ਚੁੱਪ ਕਰਕੇ ਧੌਣ ਨੀਵੀਂ ਜਿਹੀ ਕਰਕੇ ਆਪਦਾ ਦੱਬੀ ਜਾਂਦੇ ਆ। ਤੇ ਰੀਸ਼ੂ ਬਾਈ ਦੇ ਚੱਕੇ ਦੇ ਆ ਸਾਈਕਲ ਦਾ ਆਹ ਹਾਲਾਤ ਬਣ ਗਈ, ਕਿਉਂਕਿ ਪਾਣੀ ਚੱਲੀ ਜਾਂਦਾ ਤੇ ਜੰਗਾਲ ਫੜਿਆ ਵਾ। ਤੇ ਹੁਣ ਆਪਾਂ ਕੱਪੀ ਕੱਪੀ ਜਿਹੜੀ ਚਾਹ ਦੀ ਮੰਗਾਈ ਆ ਪੀ ਲਈਏ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਦੇ ਆ ਭਾਈ। ਸਮਾਂ ਜਿਹੜਾ 5:45 ਦੇ ਲਵੇ ਤਵੇ ਹੋ ਗਿਆ ਤੇ ਆਪਣਾ ਜਿਹੜਾ ਅੱਜ ਦਾ ਸਫ਼ਰ ਬਾਕੀ ਰਹਿ ਗਿਆ 10 ਕਿਲੋਮੀਟਰ। ਤੇ ਇੱਧਰ ਨੈਸ਼ਨਲ ਹਾਈਵੇ ਤੋਂ ਜਾਈ ਜਾਂਦੇ ਸੀਗੇ ਤੇ ਥੋੜ੍ਹਾ ਜਿਹਾ ਇੱਧਰ ਖੇਤਾਂ ਵੱਲ ਨਿਗਾਹ ਜਿਹੀ ਪਈ ਤੇ ਭਾਈ ਆਪਦੀਆਂ ਜ਼ਮੀਨਾਂ ਵਾਲਾ ਮੋਹ ਆਉਣ ਲੱਗ ਗਿਆ ਤੇ ਮੈਂ ਕਿਹਾ ਗੇੜਾ ਜਿਹਾ ਮਾਰ ਆਈਏ ਇੱਧਰ ਨੂੰ ਵੀ ਤੇ ਨਾਲੇ ਤੁਹਾਡੇ ਨਾਲ ਸਾਂਝਾ ਕਰ ਲਈਏ। ਆਪਣੇ ਪੰਜਾਬ 'ਚ ਤਾਂ ਮੈਂ ਕਹਿ ਸਕਦਾ ਵੀ ਬੂਟਾ ਜਿਹੜਾ ਝੋਨੇ ਦਾ ਪੂਰਾ ਮਾਰੀ ਖੜਾ ਬੁੱਝਾ, ਤੇ ਇੱਥੇ ਹਜੇ ਦੋ ਦੋ ਤਿੰਨ ਤਿੰਨ ਤਿੱਲੀਆਂ ਹੀ ਬਣੀਆਂ ਹੋਈਆਂ ਹੈ। ਪਤਾ ਨਹੀਂ ਵੀ ਜ਼ਮੀਨ ਇੱਥੇ ਵੀ ਉਪਜਾਊ ਘੱਟ ਹੈ ਕਿ ਪਤਾ ਨਹੀਂ ਝੋਨਾ ਲੇਟ ਲੱਗਿਆ ਵਾ, ਇਹ ਗੱਲਬਾਤ ਹੈ। ਦੇਖ ਸਕਦੇ ਹੋ ਤੁਸੀਂ, ਤੇ ਹਜੇ ਪੂਰਾ ਬੂਝਾ ਨਹੀਂ ਮਾਰਿਆ ਗਿਆ ਇਹਨੇ ਝੋਨੇ ਨੇ। ਤੇ ਇੱਧਰ ਦੇਖੀਏ ਤੇ ਇੱਧਰ ਹਜੇ ਮੈਨੂੰ ਲੱਗਦਾ ਲੱਗਿਆ ਵੀ ਹੈ, ਇੱਧਰ ਤਾਂ ਲਾਇਆ ਹੀ ਗਿਆ, ਹਜੇ ਨਵਾਂ ਨਵਾਂ ਹੀ ਲੱਗਿਆ ਮੈਨੂੰ ਤਾਂ ਲੱਗਦਾ ਝੋਨਾ। ਤੇ ਰੱਬ ਨੇ ਪਾਣੀ ਖੜਾ ਰੱਖਿਆ ਝੋਨੇ 'ਚ ਟਿਕਾਵਾਂ। ਇੱਧਰ ਦੋ ਉੱਤੇ ਦੋ ਚਾਰ ਪਪੀਤੇ ਦੇ ਬੂਟੇ ਲਾ ਰੱਖੇ, ਸੋਹਣੇ ਖੜੇ ਆ ਤੇ ਫਲ ਚੱਕੀ ਖੜੇ ਆ। ਤੇ ਇੱਧਰ ਦੇਖੀਏ ਤੇ ਅਮਰੂਦਾਂ ਦੇ ਚਾਰ ਪੰਜ ਬੂਟੇ ਆ ਤੇ ਭਾਈ ਫਲ ਚੰਗਾ ਲੱਗਿਆ ਵਾ ਤੇ ਤੋਤੇ ਟੁੱਕ ਟੁੱਕ ਕੇ ਥੱਲੇ ਸਿੱਟੀ ਜਾਂਦੇ ਆ ਤੇ ਕੁਛ ਹਨੇਰੀ ਨਾਲ ਵੀ ਡਿੱਗ ਪੈਂਦੇ ਆ। ਇਹ ਗੱਲਬਾਤ ਹੈ ਇੱਥੋਂ ਦੇ ਖੇਤਾਂ ਦੀ।
ਤੇ ਇੱਧਰ ਕੇਲੇ ਦੇ ਬੂਟੇ ਲੱਗੇ ਹੋਏ ਆ। ਇਹ ਵੀ ਮੈਨੂੰ ਲੱਗਦਾ ਭਾਈ ਅਮਰੂਦਾਂ ਦਾ ਬੂਟਾ ਹੀ ਆ ਜੈਸਾ ਨਾ। ਤੇ ਇੱਧਰ ਅੰਬ ਦੇ ਬੂਟਾ ਖੜਾ ਛੋਟਾ ਜਿਹਾ, ਕੇਲੇ ਦਾ ਓਟਾ ਲਈ ਇਹ ਗੱਲਬਾਤ ਆ। ਤੇ ਅਮਰੂਦਾਂ ਦੇ ਬੂਟੇ ਫਲ ਪੂਰਾ ਚੱਕੀ ਖੜੇ ਆ, ਆਪਾਂ ਇਹ ਕਹਿ ਸਕਦੇ ਆ। ਤੇ ਇਹਨੂੰ ਮੈਨੂੰ ਲੱਗਦਾ ਵੀ ਹਜੇ ਝੋਨਾ ਆਪਾਂ ਪਿੱਛੇ ਦੇਖਦੇ ਆਏ ਸੀਗੇ ਤੇ ਝੋਨਾ ਹਜੇ ਇੱਧਰ ਲਾਈ ਵੀ ਜਾਂਦੇ ਯੂਪੀ ਸਾਈਡ 'ਚ, ਤੇ ਵੀ ਕੁਛ ਹੋਰ ਹੋ ਸਕਦਾ ਆਪਣੇ ਪੰਜਾਬ ਨਾਲੋਂ ਵੀ ਜਿਹੜਾ ਲੇਟ ਲੱਗਦਾ ਹੋਵੇ, ਇਹ ਗੱਲਬਾਤ ਆ, ਤਾਂ ਕਰਕੇ ਇਹਨੇ ਬੂਝਾ ਘੱਟ ਮਾਰਿਆ ਹੋਵੇ। ਤੇ ਸਾਹਮਣੇ ਵਗੀ ਜਾਂਦਾ NH 19 national highway. ਤੇ ਜੇ ਆਪਾਂ ਗੂਗਲ ਬਾਬੇ ਤੋਂ ਪੁੱਛੀਏ ਤੇ NH 19 national highway ਦੱਸਦਾ, ਤੇ ਜੇ ਆਪਾਂ ਆਸੇ-ਪਾਸੇ ਬੋਰਡ ਲੱਗੇ ਦਿਖਦੇ ਆ ਤੇ ਉਹਨਾਂ ਤੇ ਲਿਖਿਆ ਹੁੰਦਾ NH 2 national highway. ਇਹ ਗੱਲਬਾਤ ਹੈ। ਤੇ ਹੁਣ ਆਪਾਂ ਨਾ ਜਿਹੜਾ 10 ਕਿਲੋਮੀਟਰ ਦਾ ਪੈਂਡਾ ਰਹਿ ਗਿਆ ਤੇ ਉਹ ਨਿਬੇੜਦੇ ਆ, ਤੇ ਫਿਰ ਆਪਾਂ ਪਹੁੰਚਦੇ ਆ ਫਤਿਹਪੁਰ। ਤੇ ਉੱਥੋਂ ਦਾ ਅੱਲਾ ਭੱਲਾ ਕੋਈ ਵੀ ਗੱਲਬਾਤ ਹੋਊਗੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਤੇ ਹੁਣ ਆਪਾਂ ਚੱਲਦੇ ਆ ਫਤਿਹਪੁਰ। ਲੋ ਜੀ, ਪਹੁੰਚ ਗਏ ਫਤਿਹਪੁਰ ਰੇਲਵੇ ਸਟੇਸ਼ਨ ਤੇ ਖੜੇ ਆਂ। ਜਗਦੀਆਂ ਹੋਈਆਂ ਰੰਗ ਬਰੰਗੀਆਂ ਬੱਤੀਆਂ ਤੇ ਸੋਹਣਾ ਮਾਹੌਲ ਆ ਇੱਧਰ ਵੀ। ਉੱਤੇ ਨੂੰ ਕਰੀਏ ਤੇ ਇਹ ਦਿਖ ਜਾ, ਦਿਖ ਜਾ, ਦਿਖ ਜਾ, ਹਾਂ ਆਹ ਗੱਲਬਾਤ ਹੈ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ। ਤੇ ਸਾਹਮਣੇ ਮੌਸਮ ਦੀ ਗੱਲ ਕਰੀਏ ਤੇ ਨੀਲੀਆਂ ਘਟਾਵਾਂ ਛਾਈਆਂ ਹੋਈਆਂ ਨੇ, ਸੋਹਣਾ ਲੱਗ ਰਿਹਾ ਦੇਖਣ 'ਚ ਵੀ ਤੇ ਵੈਸੇ ਵੀ ਆਪ ਨੂੰ ਵਧੀਆ ਜਿਹਾ ਫੀਲ ਹੋ ਰਿਹਾ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆਂ। ਤੇ ਗੁਰਦੁਆਰਾ ਸਾਹਿਬ ਇੱਥੋਂ 200 ਮੀਟਰ ਦੀ ਦੂਰੀ ਤੇ ਰਹਿ ਗਿਆ ਸਾਰਾ। ਤੇ ਸਮਾਂ ਜਿਹੜਾ 7:19 ਹੋ ਗਏ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆਂ। ਸਾਹਮਣੇ ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਦੇ। ਵਾਹਿਗੁਰੂ ਜੀ। ਗੁਰਦੁਆਰਾ ਗੁਰੂ ਸਿੰਘ ਸਭਾ, ਪਤਾ ਸਟੇਸ਼ਨ ਰੋਡ, ਰੇਲਵੇ ਬਾਜ਼ਾਰ, ਫਤਿਹਪੁਰ। ਨੇ ਆਪਾਂ ਸਾਈਕਲ ਆਪਦਾ ਸਾਈਡ ਤੇ ਲਾ ਕੇ ਖੜਾਤਾ ਤੇ ਨਾਲ ਦੇ ਆਪਣੇ ਸਾਥੀ ਐ NH national highway ਜਿਹੜਾ 19, ਉਹ ਤੋਂ ਪੁਲ ਤੋਂ ਥੱਲੇ ਦੀ ਹੋ ਕੇ ਤੇ ਸਿੱਧੇ ਹੀ ਲੰਘ ਗਏ। ਤੇ ਆਪਾਂ ਆ ਗੂਗਲ ਬਾਬੇ ਤੇ ਮੈਪ ਤੇ ਲਿਖ ਕੇ ਤੇ ਪਾ ਕੇ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਤੇ ਹੁਣ ਭਾਈ ਉਹਨਾਂ ਨੂੰ ਜਿਹੜੀ ਆਪਾਂ ਲੋਕੇਸ਼ਨ ਭੇਜਤੀ ਹੈ ਗੂਗਲ ਬਾਬੇ ਦੀ ਸਹਾਰੇ ਤੇ, ਉਹਨਾਂ ਨੇ ਕਿਹਾ ਕਿ ਤੁਸੀਂ ਗੁਰਦੁਆਰਾ ਸਾਹਿਬ ਪਹੁੰਚੋ। ਤੇ ਨੀਸ਼ੂ ਬਾਈ ਆਪਣਾ ਉਹ ਇੱਥੇ ਨੇੜੇ ਮੰਦਿਰ ਸੀ ਆ, ਤੇ ਉਹ ਕਹਿੰਦਾ ਮੈਂ ਮੱਥਾ ਟੇਕ ਕੇ ਮੰਦਿਰੋਂ ਆਉਂਦਾ ਤੇ ਤੁਸੀਂ ਓਨਾ ਚਿਰ ਗੁਰਦੁਆਰਾ ਸਾਹਿਬ ਹੀ ਰੁਕੋ ਤੇ ਮੈਂ ਆ ਗਿਆ ਭਾਈ। ਤੇ ਹੁਣ ਆਪਾਂ ਨਾਲ ਦੇ ਸਾਥੀਆਂ ਨੂੰ ਉਡੀਕੀ ਜਾਂਦੇ ਆ ਤੇ ਬਾਬਾ ਜੀ ਕਹਿੰਦੇ ਆਪਦੇ ਸਾਈਕਲ ਹੈ, ਤੁਸੀਂ ਅੰਦਰ ਲਾ ਦਿਓ, ਗੇਟ ਮੈਂ ਖੋਲ ਦਿੰਦਾ ਤੇ ਫਿਰ ਤਾਂ ਤੁਸੀਂ ਆ ਜਾਇਓ ਤੇ ਆਪਦਾ ਇੱਥੇ ਬਾਂਦਰਾਂ ਤੋਂ ਵੀ ਧਿਆਨ ਰੱਖਿਓ। ਤੇ ਮਿੰਟ ਮਾਰਦੇ ਆ ਚੀਜ਼ ਚੱਕ ਕੇ ਲਿਜਾਣ ਲੱਗੇ, ਇੱਥੇ ਵੀ ਤਾਂ ਟਪੂਸੀਆਂ ਮਾਰੀ ਜਾਂਦੇ ਸੀਗੇ, ਉਹ ਫਿਰਦੇ ਦੇ ਅੱਗੇ ਦੇ ਅੱਗੇ ਦੇ ਅੱਗੇ। ਹਾਂ ਤੇ ਭਾਈ ਇਹਨਾਂ ਤੋਂ ਧਿਆਨ ਰੱਖਿਓ, ਇਹ ਮਿੰਟ 'ਚ ਚੀਜ਼ ਚੱਕ ਕੇ ਲੈ ਜਾਂਦੇ ਤੇ ਬਾਅਦ 'ਚ ਪੁੱਠੀ ਹੋਰ ਨਹੀਂ ਦਿੰਦੇਗੇ। ਟੋਪੀਆ ਵੱਡਾ ਹੋਰ ਨਹੀਂ ਸੀਗਾ?
ਹੂੰ।
ਟੋਪੀਆ ਵੱਡਾ ਹੋਰ ਸਹੀ ਸੀਗਾ।
ਬੰਦੇ ਆਪਾਂ ਚਾਰ ਹੀ ਆ, ਵਾਧੂ ਆ ਟੋਪੀ, ਐਡਾ ਨੱਕੋ ਨੱਕ ਤਾਂ ਕੀਤਾ ਹੋਇਆ।
ਮੈਂ ਕਿਹਾ ਹੋਰ ਵੱਡਾ ਲੱਭ ਲੈਣਾ ਸੀਗਾ ਥੋੜਾ ਜਿਹਾ, ਤੇ ਕੰਨੀਆਂ ਤਿੱਕਰ ਲਾਈ ਖੜਾ ਜਮਾਂ, ਤੇ ਇੱਧਰ ਕੱਪ ਵੀ ਕੰਨੀਆਂ ਤਿੱਕਰ ਕਰ ਲਿਆ।
ਤੂੰ ਚਾਹ ਪੀ ਯਾਰ, ਬਾਕੀ ਦੇ ਆਪਾਂ ਬਾਅਦ ਚ ਕਰਾਂਗੇ।
ਠੀਕ ਹੈ, ਪਹਿਲਾਂ ਚਾਹ ਪੀ ਲਾ ਹਨਾ।
ਚਾਹ।
ਠੀਕ ਆ, ਫਿਰ ਵੀਡੀਓ ਕੱਟ ਵੱਢ ਕਰਨੀ ਆ। ਬਾਬਾ ਜੀ ਨੇ ਗੇਟ ਲਾ ਕੇ ਤੇ ਤਾਲਾ ਲਾਤਾ ਤੇ ਸਾਈਕਲ ਅੰਦਰ ਕਰ ਲਏ ਆਪਾਂ। ਤੇ ਦੋ ਸਾਈਕਲ ਤਾਂ ਆਪਣੇ ਆ ਖੜੇ ਅੰਦਰ ਤੇ ਦੋ ਭਾਈ ਇੱਧਰਲੇ ਪਾਸੇ ਅੱਗੇ ਹੋਰ ਖੜੇ ਆ, ਉਹ ਉੱਥੇ ਆ ਪੌੜੀਆਂ ਉੱਪਰ ਨੂੰ ਦਰਬਾਰ ਸਾਹਿਬ ਨੂੰ ਜਾਂਦੀਆਂ ਤੇ ਉੱਪਰ ਹੀ ਆਪਣਾ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਬਸੇਰਾ, ਗੁਰਦੁਆਰਾ ਸ਼੍ਰੀ ਸਿੰਘ ਸਭਾ। ਤੇ ਫਤਿਹਪੁਰ ਦੀ ਗੱਲ ਕਰੀਏ ਤੇ ਇੱਥੇ ਮੁਸਲਿਮ ਭਾਈਚਾਰਾ 70% ਹੈ ਤੇ ਆਪਣੇ ਸਿੱਖ ਭਾਈਚਾਰਾ ਆਪਣੇ ਕਹਿ ਸਕਦੇ ਹਾਂ ਕਿ 30 ਘਰ ਹੀ ਆ ਸਾਰੇ ਕੁੱਲ ਮਿਲਾ ਕੇ। ਤੇ ਸਾਹਮਣੇ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਦੇ ਸਾਹਮਣੇ ਅੱਜ ਆਪਣਾ ਇੱਥੇ ਰਹਿਣ ਬਸੇਰਾ ਹੈ। ਤੇ ਬਾਬਾ ਜੀ ਨੇ ਆਪਾਂ ਨੂੰ ਚਾਰ ਕੰਬਲ ਦਿੱਤੇ ਸੀਗੇ ਤੇ ਚਾਰ ਸਿਰਹਾਣੇ ਦਿੱਤੇ ਸੀਗੇ। ਤੇ ਆਪਣੇ ਸਾਥੀ ਆ ਜਿਹੜੇ ਵੀਡੀਓ ਦੀ ਕੱਟ ਵੱਢ ਕਰਨ ਲੱਗ ਗਿਆ। ਤੇ ਇੱਧਰ ਆਪਣੇ ਨਿਸ਼ੂ ਬਾਈ ਪਏ ਆ। ਤੇ ਬਾਬਾ ਜੀ ਕਹਿੰਦੇ ਸਾਹਮਣੇ ਵਾਟਰ ਕੂਲਰ ਲੱਗਿਆ ਵਾ, ਜੇ ਠੰਡਾ ਪਾਣੀ ਪੀਣਾ ਹੋਇਆ ਤਾਂ ਇੱਥੋਂ ਪੀ ਲਿਓ ਤੇ ਜੇ ਫਿਲਟਰ ਵਾਲਾ ਪੀਣਾ ਹੋਇਆ ਤਾਂ ਸਾਹਮਣੇ ਆਰਓ ਲੱਗਿਆ ਵਾ ਤੇ ਉੱਥੋਂ ਆਰਓ ਵਾਲਾ ਪਾਣੀ ਪੀ ਲਿਓ। ਤੇ ਬਾਬਾ ਜੀ ਇੱਕ ਗੱਲ ਹੋਰ ਕਹਿ ਗਏ ਸੀ ਤੇ ਭਾਈ ਉਹ ਗੇਟ ਹੈਗਾ ਤੇ ਬਾਲਕਣੀ ਆ, ਕਿਤੇ ਉੱਧਰ ਨਾ ਟੱਪ ਜਾਓ ਤੇ ਗੇਟ ਖੋਲ੍ਹ ਲਓ ਤੇ ਬਾਂਦਰ ਆ ਜਿਹੜੇ ਟਪੂਸੀ ਮਾਰ ਕੇ ਮਿੰਟ ਦੀ ਅੰਦਰ ਆ ਜਾਣਗੇ ਤੇ ਸਮਾਨ ਸੱਲਾ ਚੱਕ ਕੇ ਭੱਜ ਜਾਣਗੇ, ਤੇ ਉਹਦਾ ਖਾਸ ਕਰਕੇ ਧਿਆਨ ਰੱਖਿਓ। ਤੇ ਇੱਧਰ ਬਾਬਾ ਜੀ ਕਹਿੰਦੇ ਫੋਨ ਫਾਨ ਆਪਦੇ ਚਾਰਜ ਲਾ ਲਿਓ। ਤੇ ਇਹ ਆਪਣਾ ਅੱਜ ਦਾ ਇੱਥੇ ਰਹਿਣ ਬਸੇਰਾ ਤੇ ਉੱਤੇ ਦੋ ਪੱਖੇ ਚੱਲੀ ਜਾਂਦੇ ਆ, ਇੱਕ ਇੱਧਰ ਚੱਲੀ ਜਾਂਦਾ ਤੇ ਇੱਕ ਇੱਧਰ ਚੱਲੀ ਜਾਂਦਾ। ਹਾਂ, ਬਸ ਬਾਰੀਆਂ ਵਿੱਚ ਦੀ ਸੋਹਣੀ ਆਈ ਜਾਂਦੀ ਕਿਉਂਕਿ ਮੀਂਹ ਕਣੀ ਪੈ ਕੇ ਹਟਿਆ ਤੇ ਉਹਦੇ ਕਰਕੇ ਬਾਹਰ ਮੌਸਮ ਵੀ ਠੰਡਾ ਹੈ। ਤੇ ਅੱਜ ਦੀ ਗੱਲ ਕਰੀਏ ਤੇ ਅੱਜ ਆਪਾਂ 12-1 ਵਜੇ ਚੱਲੇ ਸੀਗੇ ਤੇ ਸ਼ਾਮ ਜਿਹੇ ਨੂੰ ਸਫ਼ਰ ਸੋਹਣਾ ਨਿਬੜ ਗਿਆ, ਕਿਉਂਕਿ ਰੱਬ ਆ ਜਿਹੜਾ ਕਿਣ ਮਿਣ ਜੀ ਕਿਣ ਮਿਣ ਜੀ ਤੜਕੇ ਦੀ ਕਰੀ ਜਾਂਦਾ ਸੀ ਤੇ ਉਹ ਟਿਕ ਗਈ ਸੀ ਤੇ ਫਿਰ ਆਪਣਾ ਨਿਬੇੜਾ ਸਫ਼ਰ ਦਾ ਸੋਹਣਾ ਹੋ ਗਿਆ ਸੀਗਾ। ਤੇ ਹੁਣ ਆਪਾਂ ਗੱਲ ਕਰੀਏ ਆਪਣਾ ਪਟਨਾ ਸਾਹਿਬ ਦੀ। ਪਟਨਾ ਸਾਹਿਬ ਇੱਥੋਂ 500 ਕਿਲੋਮੀਟਰ ਰਹਿ ਗਿਆ ਤੇ ਆਪਾਂ ਜਲਦੀ ਪਟਨਾ ਸਾਹਿਬ ਪਹੁੰਚਾਂਗੇ ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਤੇ ਨਾਲੇ ਆਪ ਵੀ ਦਰਸ਼ਨ ਕਰਾਂਗੇ ਪਟਨਾ ਸਾਹਿਬ ਗੁਰਦੁਆਰਾ ਸਾਹਿਬ 'ਚ। ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।